ਜੀ ਮਾਤਾ ਜੀ, ਕੀ ਨਾਮ ਜੀ?
ਭਜਨ ਕੌਰ।
ਕਿਹੜੀ ਜਗ੍ਹਾ ਤੋਂ ਆਏ ਹੋ?
ਅਸੀਂ ਰਾਮੂਵਾਲ ਤੋਂ।
ਅੱਛਾ, ਅੱਜ ਹਸਪੀਟਲ ਦੇ ਵਿੱਚ ਹੜਤਾਲ ਸੀਗੀ, ਤੁਹਾਨੂੰ ਪਤਾ ਸੀਗਾ?
ਨਹੀਂ ਸੀ।
ਅੱਛਾ ਜੀ।
ਪਤਾ। ਅਸੀਂ ਤਾਂ 8 ਵਜੇ ਦੇ ਆਏ ਆ।
ਅੱਛਾ ਜੀ।
ਹਾਂਜੀ।
ਤੇ ਮੁੜ ਕੇ ਉਸ ਤੋਂ ਬਾਅਦ ਤੁਹਾਨੂੰ ਕਿਸੇ ਨੇ ਦੱਸਿਆ ਕਿ ਅੱਜ ਹੜਤਾਲ ਹੈਗੀ ਆ 11 ਵਜੇ ਤੱਕ?
ਦੱਸਿਆ ਹੀ ਨਹੀਂਗਾ।
ਅੱਛਾ ਜੀ।
ਤੇ ਹੁਣ ਮੈਂ ਉਹਨਾਂ ਨੂੰ ਕਹਿੰਦੀ ਹਾਂ, ਹੁਣ ਕੀ ਕਰੀਏ ਬਈ, ਤਕੜਾ ਤਾਂ ਕਿਤੇ ਉਹ ਲੈ ਲਊ ਦਵਾ, ਗਰੀਬ ਕਿੱਥੇ ਜਾਊਗਾ? ਮੁੰਡੇ ਮੇਰੇ ਨੂੰ ਅਟੈਕ ਹੋਇਆ ਆ, ਤਾਂ ਮੈਂ ਕਿਹਾ ਮੈਂ ਬੜੀ ਮੁਸ਼ਕਲ ਨਾਲ ਆਈ ਆ ਤੇ ਦਵਾਈ ਮੇਰੀ ਇੱਥੋਂ ਹੀ ਚੱਲਦੀ ਆ, ਦੇਖ ਮੈਂ ਸਾਰੀ ਦਵਾਈ ਇੱਥੋਂ ਹੀ ਖਾਂਦੀ ਆ।
ਅੱਛਾ ਜੀ।
ਆ ਟੈਸਟ ਕਰਾਏ ਆ।
ਕਿੰਨਾ ਚਿਰ ਹੋ ਗਿਆ ਦਵਾਈ ਲੈਂਦਿਆਂ ਨੂੰ?
ਆ ਲਿਖੀ ਆ, ਪਹਿਲਾਂ ਵੀ ਲੈਂਦੇ ਰਹੇ ਆ ਦਵਾਈ, ਤੇ ਦਵਾਈ ਸਾਡੀ ਇੱਥੋਂ ਹੀ ਚੱਲਦੀ ਆ। ਹਾਂਜੀ। ਤੇ ਇੱਕ ਹੁਣ ਰਾਤ ਮੇਰਾ ਬਲੱਡ ਵੱਧ ਗਿਆ, ਸ਼ੂਗਰ ਵੱਧ ਗਈ, 300 ਹੋ ਗਈ, ਤੇ ਦਾ ਨਾ ਟਾਈਫਾਇਡ ਹੋ ਗਿਆ, ਨਾ ਬਲੱਡ ਵੱਧ ਗਿਆ, 180 ਹੋ ਗਿਆ। ਕੀ ਕਰ ਸਕਦੇ ਆ? ਤੇ ਉਹ ਮੈਂ ਹੁਣ ਤਾਂ ਦਵਾਈ ਮੇਰੀ ਮੁੱਕੀ ਆ, ਤਾਂ ਤਿੰਨ ਚਾਰ ਗੋਲੀਆਂ ਰਹਿੰਦੀਆਂ ਸੀ। ਮੈਂ ਕਿਹਾ ਨਾਲ ਮੈਂ ਦਵਾਈ ਲੈ ਆਵਾਂ, ਨਾਲੇ ਮੈਂ ਆਹ ਜਿਹੜੇ ਟੈਸਟ ਕਰਾਏ ਮੈਂ ਉਹ ਉਹਨਾਂ ਨੂੰ ਦਿਖਾ ਕੇ ਦਵਾਈ ਲੈ ਆਵਾਂ।
ਜਿਹੜੀ ਡਾਕਟਰਾਂ ਵੱਲੋਂ ਹੜਤਾਲ ਕੀਤੀ ਜਾ ਰਹੀ ਹੈ, ਕਿਸ ਤਰ੍ਹਾਂ ਮੰਨਦੇ ਆ ਕਿ ਸਹੀ ਆ ਉਹ?
ਸਹੀ ਤਾਂ ਹੈਗੀ ਆ, ਪਰ ਸਾਰੇ ਨਹੀਂ ਜਾ ਸਕਦੇ, ਥੋੜ੍ਹੇ ਥੋੜ੍ਹੇ ਜਣੇ ਦਵਾਈ ਦੇ ਸਕਦੇ, ਮਜਬੂਰੀ ਦੇ ਨਾਲ ਆ। ਬਈ ਇੱਥੇ ਹੁਣ ਜਿਹੜੀ ਦੁਨੀਆ ਇੰਨੀ ਆਈ ਆ, ਉਹ ਵੀ ਮਜਬੂਰੀ ਨਾਲ ਆਈ ਆ। ਇੱਕ ਇੱਕ ਡਾਕਟਰ ਜਿਹੜੇ ਨਾਲ ਦਵਾਈ ਦੇਣੀ ਆ, ਉਹ ਦੇ ਸਕਦੇ ਆ ਵੀ ਰਹਿ ਸਕਦੇ ਆ, ਬਾਕੀ ਪੱਲੇ ਤਾਂ ਜਾ ਸਕਦੇ ਆ ਨਾ। ਆਹ ਗੱਲ ਕਰਦੇ ਆ।
ਠੀਕ। ਸਰ, ਅੱਜ ਕੀ ਕਾਰਨ ਹੋਇਆ ਜਿਹੜਾ ਓਪੀਡੀ ਬੰਦ ਕਰਕੇ ਹੜਤਾਲ ਕਰਨੀ ਪੈ ਰਹੀ ਹੈ?
ਹਾਂਜੀ, ਸਾਡੀ ਇਹ ਪੀਸੀਐਮ ਸਟੇਟ ਐਸੋਸੀਏਸ਼ਨ ਵੱਲੋਂ ਕਾਲ ਦਿੱਤੀ ਗਈ ਹੈ। ਸਵੇਰੇ 8 ਵਜੇ ਤੋਂ ਲੈ ਕੇ 11 ਵਜੇ ਤੱਕ ਅਸੀਂ ਸਟ੍ਰਾਈਕ ਤੇ ਕਰ ਰਹੇ ਹਾਂ। ਇਹ ਮਿਤੀ 9, 10, 11 ਦੀ ਸਟ੍ਰਾਈਕ ਹੈ ਸਾਡੀ। ਮੇਨ ਡਿਮਾਂਡ ਸਾਡੀ ਸਿਕਿਉਰਿਟੀ ਦੀ ਹੈ। ਸਾਰੇ ਜਿੰਨੇ ਵੀ ਸਾਡੇ ਜ਼ਿਲ੍ਹੇ ਦੇ ਜਾਂ ਪੰਜਾਬ ਦੇ ਹਸਪਤਾਲ ਨੇ, district hospital, sub divisional CHC, ਅਸੀਂ ਡਿਮਾਂਡ ਕਰਦੇ ਹਾਂ ਕਿ ਉੱਥੇ ਸਿਕਿਉਰਿਟੀ ਜ਼ਰੂਰ ਹੋਣੀ ਚਾਹੀਦੀ ਹੈ। ਬਹੁਤ ਜ਼ਿਆਦਾ ਇਨਸੀਡੈਂਟ ਹੋ ਰਹੇ ਨੇ ਜਿੱਥੇ ਡਾਕਟਰਸ ਨਾਲ ਐਂਡ ਸਟਾਫ ਨਾਲ ਮਿਸਬਿਹੇਵ, ਮੈਨ ਹੈਂਡਲਿੰਗ ਹੋ ਰਹੀ ਹੈ। ਜਿਵੇਂ ਤੁਸੀਂ ਦੇਖਿਆ ਹੋਣਾ, ਲੁਧਿਆਣੇ ਦੇ ਵਿੱਚ ਹਲੇ ਕੱਲ੍ਹ ਪਰਸੋਂ ਕੇਸ ਹੋ ਕੇ ਹਟਿਆ ਹੈ।
ਸਰ, ਨਕੋਦਰ ਦੇ ਗੱਲ ਕਰੀਏ ਤਾਂ ਨਕੋਦਰ ਦੇ ਵਿੱਚ ਕਿੰਨੇ ਡਾਕਟਰ ਆ ਤੇ ਕਿੰਨਿਆਂ ਦੀ ਜ਼ਰੂਰਤ ਹੈ?
ਡਾਕਟਰਸ ਦੇਖੋ, ਸਾਡੇ ਕੋਲ ਫਿਲਹਾਲ ਤਾਂ ਇਹ ਹੈ ਵੀ 10 ਤਾਂ ਡਾਕਟਰਸ ਹੈਗੇ ਨੇ ਸਾਡੇ ਕੋਲ, ਪਰ ਉਹਨਾਂ ਦੇ ਵਿੱਚੋਂ ਵੀ ਕੁਝ ਡਾਕਟਰ ਸਾਡੇ ਕੋਰਟ ਐਵੀਡੈਂਸ ਤੇ ਹੁੰਦੇ ਨੇ, ਕੁਝ ਵੀਆਈਪੀ ਤੇ ਹੁੰਦੇ ਨੇ, ਕੁਝ ਨਾਈਟ ਡਿਊਟੀ ਤੇ ਹੁੰਦੇ ਨੇ। ਮੇਨ ਡਾਕਟਰ ਸਾਡੇ ਜਿੱਦਾਂ ਐਮਸੀਐਚ ਸੈਂਟਰ ਚੱਲ ਰਿਹਾ ਹੈ, ਬੱਚਿਆਂ ਦਾ ਡਾਕਟਰ ਨਹੀਂ ਹੈ।
ਈਐਨਟੀ ਦੇ ਡਾਕਟਰ ਨਹੀਂ ਹੈ, ਸਾਈਕੈਟਰੀ ਦੇ ਡਾਕਟਰ ਨਹੀਂ ਹੈ, ਇਹ ਸਾਰੇ ਜ਼ਰੂਰ ਚਾਹੀਦੇ ਨੇ। ਨਾਲੇ ਜਨਰਲ ਡਿਊਟੀ ਐਮਓ, ਐਮਬੀਬੀਐਸ ਵੀ ਜ਼ਰੂਰ ਹੋਣੇ ਚਾਹੀਦੇ ਨੇ।
ਤੇ ਇਸ ਬਾਰੇ ਸਰਕਾਰ ਨੂੰ ਤੁਸੀਂ ਲਿਖ ਕੇ ਭੇਜਿਆ?
ਸਰਕਾਰ ਦੇ ਨੌਲੇਜ ਵਿੱਚ ਹੈ ਜੀ ਬਿਲਕੁਲ। ਉਹ ਵੈਕੈਂਸੀ ਪੋਜੀਸ਼ਨ ਹਮੇਸ਼ਾ ਮੰਗਦੇ ਰਹਿੰਦੇ ਨੇ, ਅਸੀਂ ਨਾਲ ਦੀ ਨਾਲ ਭੇਜਦੇ ਰਹਿੰਦੇ ਹਾਂ।
ਕਿਉਂਕਿ ਇੱਥੇ ਜਿਹੜਾ ਹੈਗਾ ਵਾ ਬੱਚਿਆਂ ਦਾ ਇੱਕ ਹਸਪੀਟਲ ਵੀ ਬਣਾਇਆ ਗਿਆ ਸੀਗਾ, ਜਿਹੜਾ ਨਵੇਂ ਦਾ ਉਦਘਾਟਨ ਕੀਤਾ ਸੀ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੀ ਵੱਲੋਂ, ਉੱਥੇ ਕਿੰਨੇ ਡਾਕਟਰ ਹੈਗੇ ਆ?
ਉੱਥੇ ਗਾਇਨੋਕੋਲੋਜਿਸਟ ਤਾਂ ਸਾਡੇ ਕੋਲ ਹੈਗੇ ਨੇ, ਬਟ ਉਹ ਵੀ ਸਿਰਫ 2 ਦਿਨ ਹੀ ਆ ਪਾ ਰਹੇ ਨੇ, ਬਾਕੀ 4 ਦਿਨ ਉਹਨਾਂ ਦੀ ਵੀ ਜਲੰਧਰ ਹੀ ਡਿਊਟੀ ਲੱਗੀ ਹੈ। ਪਰ ਜੋ ਬੱਚਿਆਂ ਦੇ ਡਾਕਟਰ ਸੀ, ਉਹਨਾਂ ਵੱਲੋਂ ਰੈਜ਼ਿਗਨੇਸ਼ਨ ਦੇ ਦਿੱਤਾ ਗਿਆ ਸੀ। ਉਸ ਤੋਂ ਬਾਅਦ ਸਾਡੇ ਕੋਲ ਕੋਈ ਬੱਚਿਆਂ ਵਾਲਾ ਡਾਕਟਰ ਨਹੀਂ ਹੈ। ਤੋ ਇਹ ਬੜੀ ਇੱਕ ਸਾਡੀ ਡਿਮਾਂਡ ਹੈ ਕਿ ਹਾਂ, ਐਮਸੀਐਚ ਸੈਂਟਰ ਚੱਲ ਰਿਹਾ ਤੇ ਪੀਡੀਆਟ੍ਰੀਸ਼ੀਅਨ ਜ਼ਰੂਰ ਹੋਣੇ ਚਾਹੀਦੇ ਨੇ।
ਇਹ ਜਿਹੜਾ ਤੁਹਾਡੀ ਹੈਗਾ ਵਾ ਸੰਘਰਸ਼ ਹੈਗਾ, ਇਹ ਕਿਸ ਤਰ੍ਹਾਂ ਚੱਲੇਗਾ?
ਦੇਖੋ, ਫੇਜ਼ ਵਾਈਜ਼ ਹੈ। 9, 10, 11 ਤਾਂ ਅਸੀਂ ਹਾਫ ਡੇ ਸਟ੍ਰਾਈਕ ਕਰ ਰਹੇ ਹਾਂ। 11 ਨੂੰ ਸਾਡੀ ਐਸੋਸੀਏਸ਼ਨ ਦੀ ਮੀਟਿੰਗ ਹੈ ਵਿੱਤ ਮੰਤਰੀ ਸਾਹਿਬ ਜੀ ਦੇ ਨਾਲ। ਅਗਰ ਕੋਈ ਨਤੀਜਾ ਨਹੀਂ ਨਿਕਲਦਾ ਤਾਂ 12 ਤੋਂ ਫੁੱਲ ਫਲੈਜਡ ਓਪੀਡੀ ਬੰਦ ਰਹੇਗੀ। ਬਾਕੀ ਐਮਰਜੈਂਸੀ ਸਰਵਿਸਿਜ਼, ਐਮਸੀਐਚ ਸਰਵਿਸਿਜ਼ ਉਹ ਚੱਲਦੀਆਂ ਰਹਿਣਗੀਆਂ।